ਵਹਿੜਾਂ ਲੈ ਕੇ ਆਇਆ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਇੱਕ ਤਾਜੀ ਸੂਈ ਆ ਤੇ ਇੱਕ ਮਿੱਤਰੋ ਸੂਣ ਵਾਲੀ ਹੈ, ਜਿਹਦੇ ਵਿੱਚੋਂ ਦੋਨੇ ਪੰਜਾਬ ਵਾਲੀਆਂ ਜਰਸੀਆਂ ਕਹਾਂਗੇ। ਤੇ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਕੋਈ ਨਗ ਵੀ ਪਸੰਦ ਆਉਂਦਾ ਤਾਂ ਬਾਈ ਦੇ ਨਾਲ, ਭਿੰਦੇ ਨਾਲ ਕਰ ਸਕਦੇ ਹੋ ਸੰਪਰਕ। ਦੋਨੇ ਹੀ ਨਗ ਮਿੱਤਰੋ ਚੰਗੇ ਆ ਤੇ ਠੰਡੇ ਸੀਲ ਆ ਤੇ ਗਰਮੀ ਝੱਲਣ ਵਾਲੇ ਆ। ਹਾਂਜੀ ਬਾਈ, ਕੀ ਹਾਲ ਆ ਜੀ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਵਧੀਆ ਬਾਈ।
ਅੱਜ ਆਪਣੇ ਕੋਲ ਦੋ ਨਗ ਆ ਹਨਾ?
ਹਾਂਜੀ ਬਾਈ।
ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਜੀ ਸੂਈ ਦੀ, ਕਦੋਂ ਕੁ ਸੂਈ ਆ ਇਹ?
ਇਹ ਬਾਈ ਰਾਤ ਸੂਈ ਹੈਗੀ ਤੇ ਜੇਰ ਜੂਰ ਪਏਗੀ।
ਹਾਂਜੀ, ਓਕੇ।
ਓਕੇ ਆ, ਵੀਡੀਓ ਵੀਡੀਓ ਹੈਗੀ ਆਪਣੇ ਕੋਲੇ।
ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਫੁੱਲ ਆ ਗਈ, ਤਿੰਨ ਚਾਰ ਕਿਲੋ ਬੋਲਾ ਆਪਣਾ ਕੱਢਿਆ ਵਾਗਾ।
ਠੀਕ ਹੈ।
ਹਾਂ,
ਰਾਤ ਕਿੰਨੇ ਕੁ ਵਜੇ ਸੂਈ ਹੈ?
ਰਾਤ ਸੂਈ ਇਹ ਗਿਆਰਾਂ ਸਾਢੇ ਗਿਆਰਾਂ ਵਜੇ ਸੂਈ ਹੈਗੀ।
ਤੇ ਜੇ ਜੇਰ ਕੰਪਲੀਟ ਆ?
ਜੇਰ ਕੰਪਲੀਟ ਆ, ਜੇਰ ਪਏਗੀ, ਮਗਰ ਬੱਚਾ ਗਾ ਬਾਈ।
ਮਗਰ ਮਗਰ ਬੱਚਾ? ਮਗਰ ਬੱਚਾ ਹਨਾ। ਚਲੋ, ਕੱਦ ਕਾਠ ਮਿੱਤਰੋ ਸੋਹਣਾ, ਕੋਈ ਬਹੁਤਾ ਛੋਟਾ ਨਹੀਂ।
ਹਾਂ,
ਸਿਹਤ ਪੱਖੋਂ ਦੋਨੇ ਸੋਹਣੀਆਂ ਨੇ, ਵਧੀਆ।
ਕੱਦ ਕਾਠ ਬਹੁਤ ਆ ਬਾਈ, ਆਮ ਗਾਈਆਂ ਨੂੰ ਵੱਡਾ ਗਾ।
ਕੁੱਲ ਮਿਲਾ ਕੇ ਚੰਗਾ ਸੋਹਣਾ ਕੱਦ ਆ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਹਾਂ, ਜਿਵੇਂ ਆਪਾਂ ਪੰਜਾਬ ਵਾਲੀ ਜਰਸੀ ਹੁੰਦੀ ਹੈ ਤਕਰੀਬਨ ਮਿੱਤਰੋ ਉਹੀ ਚੰਗੀ ਹੈ।
ਹਾਂ, ਥਣ ਬਹੁਤ ਹੀ ਚੰਗਾ ਲੱਗਿਆ ਗਾ।
ਤੇ ਹਵਾਨਾ ਵੀ ਬਹੁਤ ਸੋਹਣਾ ਬਣਾਇਆ। ਤੇ ਤੋਰੋਂਗੇ ਜੀ ਮਾੜਾ ਖੋਲ ਕੇ?
ਹਾਂ ਬਾਈ,
ਤੋਰ ਕੇ ਦਿਖਾ ਦਿਓ ਤੇ ਫਿਰ ਨਾਲ ਦੀ ਨਾਲ ਮਿੱਤਰੋ ਗੱਲਬਾਤ ਹੋਰ ਵੀ ਕਰਾਂਗੇ। ਸੋ ਦੋਨੇ ਨਗ ਮਿੱਤਰੋ ਚੰਗੇ ਆ, ਇਹ ਤਾਜੀ ਸੂਈ ਆ ਤੇ ਇਹ ਮਿੱਤਰੋ ਸੂਣ ਵਾਲੀ ਆ, ਹੋ ਸਕੇ ਅੱਜ ਸ਼ਾਮ ਤਾਈਂ ਸੂਪੇ। ਤੇ ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਵਧੀਆ, ਰੰਗ ਵੀ ਮਿੱਤਰੋ ਬਹੁਤ ਚੰਗਾ ਤੇ ਚੰਗਾ ਹਵਾਨਾ ਹੈ, ਸੋਹਣਾ ਵਧੀਆ ਦੁੱਧ ਕੱਢਣਾ ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰ ਹੋਈ ਆ। ਮੋੜ ਲਿਆ। ਝੋਲੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ, ਫੇਸ ਕੁਆਲਿਟੀ ਬਹੁਤ ਚੰਗੀ।
ਬਹੁਤ ਹੀ ਠੰਡੀ ਸੀਲ ਆ ਬਾਈ।
ਓਕੇ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਫਸਟ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਲਿਆ ਬਣਾ ਰਹੇ ਹਾਂ ਦੋ ਹਜ਼ਾਰ ਪੱਚੀ, ਕਿਉਂਕਿ ਤਰੀਕ ਆਪਾਂ ਤਾਂ ਦੱਸ ਰਹੇ ਹਾਂ, ਕਈ ਭਰਾ ਫਿਰ ਵੀਡੀਓ 'ਚ ਕਈ ਵਾਰ ਨਹੀਂ ਦੇਖਣਾ ਆਉਂਦਾ ਕਿਸੇ ਭਰਾ ਨੂੰ, ਉਹਨਾਂ ਦੀ ਖਾਤਰ ਆਪਾਂ ਡੇਟ ਦੱਸ ਰਹੇ ਹਾਂ ਫਸਟ ਅਪ੍ਰੈਲ ਦੋ ਹਜ਼ਾਰ ਪੱਚੀ। ਹਾਂਜੀ, ਰੇਟ ਕੀ ਕਰਤਾ ਜੀ ਇਹਦਾ ਪਹਿਲਾਂ?
ਠੰਡੀ ਸੀਲ ਤਾਂ ਇੰਨੀ ਆ ਬਾਈ, ਤੂੰ ਜਿੰਨੀ ਵੀ ਕਹਿ ਦੇ।
ਹਾਂਜੀ, ਰੇਟ ਕੀ ਕਰਤਾ ਜੀ?
ਰੇਟ ਕੁਛ ਮਰਜ਼ੀ ਕਰੀ ਚੱਲ ਗਏ ਬਾਈ, ਪੈਂਹਠ ਹਜ਼ਾਰ ਰੁਪਏ ਦੀ ਦੇਣੀ ਆ।
ਹਾਂਜੀ, ਹਾਂ, ਰੇਟ ਜਿੰਨਾ ਮਰਜ਼ੀ ਕਰਾ ਲਓ।
ਹਾਂ, ਸੱਤਰ ਕਰਾ ਲਓ, ਪਝੱਤਰ ਕਰਾ ਲਓ, ਛਿਆਹਠ ਕਰਾ ਲਓ, ਸਤਾਹਠ ਕਰਾ ਲਓ, ਪੈਂਹਠ ਹਜ਼ਾਰ ਦੀ ਦੇਣੀ ਆ।
ਹਾਂਜੀ, ਦੁੱਧ ਕਿੰਨਾ ਦੁੱਧ ਕਿੰਨਾ ਕੱਢ ਸਕਦੀ ਹੈ?
ਦੁੱਧ ਬਈ ਮੇਰੇ ਹਿਸਾਬ ਨਾਲ ਤਾਂ ਵੀਹ ਕਿਲੋ ਦੁੱਧ ਕੱਢ ਦੂਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ ਜੀ, ਤੇ ਸਤਾਰਾਂ ਅਠਾਰਾਂ ਕਿਲੋ ਬੰਦਾ ਮੰਨ ਕੇ ਲੈ ਜੇ।
ਓਕੇ, ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ ਨਾ। ਅੱਗੇ ਹਾਂਜੀ,
ਹਾਂ, ਅੱਗੇ ਆਪਦੀ ਸਮਝ ਨਾਲ ਲੈਣੀ ਆ, ਜਿਹੜੇ ਹਿਸਾਬ ਨਾਲ ਵੱਛੀ ਤਿਆਰ ਹੋਈ ਆ, ਵੀਹ ਕਿਲੋ ਕੱਢ ਦੋ ਦੁੱਧ, ਚਾਰ ਦੰਦ ਆ।
ਓਕੇ, ਅੱਗੇ ਆਪਦੀ ਸਮਝ ਨਾਲ ਲੈਣੀ ਆ। ਠੀਕ ਹੈ। ਮੂੰਹੋਂ ਚਾਰ ਦਿੰਦਾ। ਇਹ ਸੂਆ ਫਿਰ ਪਹਿਲਾ ਉਹ ਦੂਜਾ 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 ਠੀਕ ਹੈ।
ਹਾਂ, ਦੂਜਾ ਸੂਆ ਬਾਈ। ਹਾਂ,
ਦੂਜੇ ਨੰਬਰ ਤੇ ਲਾਲ ਵਹਿੜ ਆ ਮਿੱਤਰੋ, ਤੇ
ਜਰਸੀ ਬਾਈ, ਬਹੁਤ ਠੰਡੀ ਸੀਲ ਆ, ਜਿੰਨੀ ਕਹਦੇ ਉਨੀ ਠੰਡੀ ਸੀਲ ਆ।
ਗਲਾਸਾਂ ਵਰਗੇ ਥਣ ਲੱਗਿਆ। ਹਾਂ,
ਬਹੁਤ ਸੋਹਣਾ ਥਣ ਲੱਗਾ, ਰਾਜੀ ਪਾਲੀ ਬਹੁਤ ਆ ਬਈ, ਬੱਚੇ ਵਰਗੀ ਬੱਚੀ।
ਕੱਦ ਇਹਦਾ ਮਿੱਤਰੋ ਥੋੜਾ ਛੋਟਾ ਉਹਦੇ ਨਾਲੋਂ, ਤੇ ਵਜਨ ਚੰਗਾ, ਸਿਹਤ ਪੱਖੋਂ ਬਹੁਤ ਸੋਹਣੀ ਆ, ਰੰਗ ਵੀ ਮਿੱਤਰੋ ਬਹੁਤ ਚੰਗਾ ਤੇ ਗਰਮੀ ਮਿੱਤਰੋ ਝੱਲਣ ਵਾਲੀ ਆ।
ਹਾਂ, ਆ ਜਾ, ਫਰਿੱਜਾਂ ਹੀ ਆ ਬਾਈ।
ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਣੀ।
ਬਹੁਤ ਪਿਆਰਾ ਕਲਰ ਆ ਬਾਈ।
ਹਾਂਜੀ, ਸੋ ਲਗਾਤਾਰ ਫਿਰ ਆਪਣੇ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ, ਹੌਲੀ ਚਲੋ ਹੌਲੀ, ਬਿਆਸੀ ਇੱਕ ਸੌ ਚੌਵੀ। ਦੋਨੇ ਜਿਹੜੇ ਨਗ ਆ ਮਿੱਤਰੋ ਬਹੁਤ ਸੋਹਣੇ ਆ, ਚੰਗੇ ਆ। ਤੇ ਇਹਦਾ ਕੀ ਰੇਟ ਕਰਤਾ ਜੀ ਫਿਰ ਆਪਾਂ?
ਇਹਦਾ ਰੇਟ ਬਾਈ ਜਿਹੜਾ ਮਰਜ਼ੀ ਕਰਾਈ ਚੱਲੋ, ਸਤਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂਜੀ, ਸਤਵੰਜਾ ਦੀ ਦੇਣੀ ਆ।
ਹਾਂ ਹਾਂ, ਤੁਹਾਨੂੰ ਵੇਖੋ ਬਾਈ ਕਿੱਡਾ ਸੋਹਣਾ ਲੱਗਿਆ।
ਠੀਕ ਆ। ਹਾਂ, ਚੰਗਾ ਮੋਟਾ ਥਣ ਲੱਗਿਆ ਹਨਾ, ਠੰਡੀ ਸੀ ਲੈ ਪਹਿਲਾਂ ਸੂਪੂ ਅੱਜ।
ਹਾਂ, ਸੂਪ ਬਾਈ ਇਹ। ਹਾਂ,
ਠੀਕ ਹੈ, ਫੋਨ ਨੰਬਰ ਬੋਲ ਦਿਓ ਜੀ।
ਅੱਸੀ ਪੰਜ ਬਿਆਲੀ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ ਦੋਨੇ ਨਗਾਂ ਦੀ ਤਾਂ ਕਰੋ ਬਾਈ ਨਾਲ ਸੰਪਰਕ।